ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਜੀਦਾ ਬੰਬ ਧਮਾਕੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਦੱਸ ਦਈਏ, ਮਨੁੱਖੀ ਬੰਬ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਉਹ ਅ, ਵਿਅਕਤੀ ਗੁਰਪ੍ਰੀਤ ਸਿੰਘ। ਇਹ ਵੱਡੇ ਖੁਲਾਸੇ ਕੀਤੇ ਗਏ ਨੇ ਐਸਐਸਪੀ ਬਠਿੰਡਾ ਦੇ ਵੱਲੋਂ, ਕਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਅਜਿਹੀ ਇੱਕ ਆਨਲਾਈਨ ਬੈਲਟ ਵੀ ਆਰਡਰ ਕੀਤੀ ਗਈ ਸੀ, ਜਿਸ ਵਿੱਚ ਕਾਫੀ ਸਾਰੀਆਂ ਜੇਬਾਂ ਸੀਗੀਆਂ। ਤਾਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਮਨੁੱਖੀ ਬੰਬ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਗੁਰਪ੍ਰੀਤ ਸਿੰਘ। ਬਠਿੰਡਾ ਦੇ ਘਰ ਦੇ ਵਿੱਚ, ਦੱਸ ਦਈਏ, ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਘਰ ਦੇ ਅੰਦਰ ਧਮਾਕੇ ਹੋਏ ਨੇ ਤੇ ਜਦੋਂ ਜਾਂਚ ਟੀਮ ਜਾਂਚ ਕਰ ਰਹੀ ਸੀ, ਘਰ ਦੀ ਸਫਾਈ ਕਰ ਰਹੀ ਸੀ, ਉਸ ਵੇਲੇ ਵੀ ਧਮਾਕੇ ਹੁੰਦੇ ਨੇ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਸ ਦਾ ਪਿਓ ਦੋਵੇਂ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਹੁਣ ਇਸ ਦੇ ਵਿੱਚ ਐਸਐਸਪੀ ਬਠਿੰਡਾ ਦੇ ਵੱਲੋਂ ਜਾਂਚ ਕਰਦੇ ਹੋਏ, ਪੁੱਛਗਿੱਛ ਕਰਦੇ ਹੋਏ ਵੱਡੇ ਖੁਲਾਸੇ ਹੋਏ ਨੇ। ਇਹ ਵਿਅਕਤੀ ਗੁਰਪ੍ਰੀਤ ਸਿੰਘ ਜਿਹੜਾ ਦੱਸਿਆ ਜਾ ਰਿਹਾ ਸੀ, ਇਸ ਦੇ ਵੱਲੋਂ ਪਠਾਨਕੋਟ ਦੀ ਟਿਕਟ, ਕਠੂਆ ਦੀ ਮਾਫ ਕਰਨਾ, ਟਿਕਟ ਜਿਹੜੀ ਹੈ ਉਹ ਬੁੱਕ ਕਰਾਈ ਹੋਈ ਸੀ ਬੱਸ ਦੀ। ਤਾਂ ਇਸੇ ਕਰਕੇ ਹੁਣ ਕਠੂਆ ਦੀ ਪੁਲਿਸ ਦੇ ਵੱਲੋਂ ਵੀ ਉਸ ਦੇ ਨਾਲ ਜਾਂਚ ਪੜਤਾਲ ਅ, ਜਿਹੜੀ ਹੈ ਉਹ ਕੀਤੀ ਜਾਣੀ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਕੋਈ ਵੱਡਾ ਹਮਲਾ ਹੋ ਸਕਦਾ ਸੀ, ਕੋਈ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਕੰਮ ਹੋ ਸਕਦਾ ਸੀਗਾ। ਪਰ ਇਸ ਵਿਅਕਤੀ ਦੇ ਵੱਲੋਂ ਜਦੋਂ ਟ੍ਰਾਇਲ ਕੀਤਾ ਜਾ ਰਿਹਾ ਸੀ ਤਾਂ ਖੁਦ ਬਖੁਦ ਧਮਾਕਾ ਹੋ ਗਿਆ। ਇਸ ਦੇ ਘਰ ਦੇ ਅੰਦਰ ਹੀ ਇਹਦੀ ਪਲੈਨਿੰਗ ਜਿਹੜੀ ਹੈ ਉਹ ਫੇਲ ਹੋ ਜਾਂਦੀ ਹੈ। ਹੁਣ ਦੱਸ ਦਈਏ ਕਿ ਐਸਐਸਪੀ ਬਠਿੰਡਾ ਦੇ ਵੱਲੋਂ ਪੁੱਛਗਿੱਛ ਕੀਤੇ ਗਏ ਨੇ, ਜਿਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਕਿਹਾ ਜਾ ਰਿਹਾ ਮਨੁੱਖੀ ਬਣਨ ਬੰਬ ਬਣਨ ਦਾ ਇਹ ਸੋਚ ਰਿਹਾ ਸੀ, ਪਰ ਆਰੋਪੀ ਗੁਰਪ੍ਰੀਤ ਸਿੰਘ ਜਿਹੜਾ ਹੈ ਉਸ ਤੋਂ ਪਹਿਲਾਂ ਹੀ ਇਹ ਧਮਾਕਾ ਹੋ ਗਿਆ। ਬਠਿੰਡਾ ਪੁਲਿਸ ਨੇ ਫੌਜ ਨੂੰ ਜਾਂਚ ਲਈ ਪੱਤਰ ਵੀ ਲਿਖ ਚੁੱਕੀ ਹੈ ਤੇ ਹੁਣ ਉਸ ਦੀ ਜਾਂਚ ਜਿਹੜੀ ਟੀਮ ਹੈ ਫੌਜ ਦੀ, ਉਹ ਵੀ ਕਰੇਗੀ। ਕਠੂਆ ਪੁਲਿਸ ਦੇ ਡੀਐਸਪੀ ਵੀ ਬਠਿੰਡਾ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਕਰਨਗੇ। ਜਾਂਚ ਕਿਉਂਕਿ ਉਕਤ ਆਰੋਪੀ ਨੇ ਕਠੂਆ ਦੇ ਲਈ ਬੱਸ ਦੀ ਟਿਕਟ ਬੁੱਕ ਕਰਾਈ ਹੋਈ ਸੀ, ਤਾਂ ਕਿਤੇ ਨਾ ਕਿਤੇ ਅੰਦੇਸ਼ਾ ਸੀ ਕਿ ਕਠੂਆ ਦੇ ਵਿੱਚ ਵੀ ਕੋਈ ਹਰਕਤ ਕਰ ਸਕਦਾ ਸੀਗਾ। ਹੁਣ ਤੱਕ ਇਸ ਮਾਮਲੇ ਦੇ ਵਿੱਚ ਐਨਆਈਏ, ਇੰਟੈਲੀਜੈਂਸ ਬਿਊਰੋ ਅਤੇ ਫੌਜ ਦੀਆਂ ਟੀਮਾਂ ਜਾਂਚ ਦੇ ਵਿੱਚ ਲੱਗੀਆਂ ਨੇ। ਬਾਕੀ ਬਠਿੰਡਾ ਪੁਲਿਸ ਵੀ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਐਸਐਸਪੀ ਨੇ ਇਹ ਵੀ ਦੱਸਿਆ ਹੈ ਕਿ ਉਸਨੇ ਇੱਕ ਬੈਲਟ ਵੀ ਆਨਲਾਈਨ ਮੰਗਾਈ ਸੀ, ਜਿਸ ਵਿੱਚ ਕਾਫੀ ਜੇਬਾਂ ਲੱਗੀਆਂ ਹੁੰਦੀਆਂ ਨੇ। ਹੁਣ ਤੱਕ ਆਰੋਪੀ ਦੇ ਬੈਂਕ ਖਾਤਿਆਂ ਦੇ ਵਿੱਚ ਵੀ ਸਾਨੂੰ ਕੋਈ ਵੱਡੀ ਟ੍ਰਾਂਜੈਕਸ਼ਨ ਹੱਥ ਨਹੀਂ ਲੱਗੀ ਹੈ। ਅੱਜ ਗੁਰਪ੍ਰੀਤ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਰਿਮਾਂਡ ਤੇ ਪੁੱਛਗਿੱਛ ਜਿਹੜੀ ਹੈ ਸ਼ੁਰੂ ਕਰ ਦਿੱਤੀ ਜਾਵੇਗੀ। ਤਾਂ ਦੇਖ ਸਕਦੇ ਹੋ, ਬਠਿੰਡਾ ਦੇ ਜੀਦਾ ਦੇ ਵਿੱਚ ਘਰ ਦੇ ਵਿੱਚ ਧਮਾਕੇ ਹੋਏ ਸੀ, ਉਸ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ ਨੇ।